Gurbani ਵਿੱਚ ਸ਼ਬਦ ਹੈ, ਮੇਰੇ ਮਨ ਨਾਮ ਨਿਤ ਨਿਤ ਲੇਹ, ਜਲਤ ਨਾਹੀ ਅਗਨ ਸਾਗਰ, ਸੂਖ ਮਨ ਤਨ ਦੇਹ। ਇਹ ਨਾ ਆਪਾਂ ਅਗਨੀ ਸਾਗਰ ਦੇ ਵਿੱਚ ਕਿਸ ਤਰ੍ਹਾਂ ਜਲ ਰਹੇ ਹੁੰਦੇ ਆ। ਜਿਹੜੀ ਆਪਣੀ ਛਾਤੀ ਹੈ ਨਾ, ਉਹ ਭੱਠੀ ਦੀ ਤਰ੍ਹਾਂ ਨਾ, ਜਿਸ ਨੂੰ ਕਹਿੰਦੇ ਆਪਾਂ ਗੁੱਝੀ ਅੱਗ, ਛੁਪੀ ਹੋਈ ਤਪਿਸ਼ ਕਹਿ ਲਓ, ਹਿਡਨ ਹੀਟ ਕਹਿ ਲਓ, ਤੇ ਉਸ ਤਰ੍ਹਾਂ ਉਹ ਮੱਚਦੀ ਰਹਿੰਦੀ ਹੈ ਹਮੇਸ਼ਾ। ਅਗਿਆਨਤਾ ਵੀ ਵਿੱਚ ਹੁੰਦੀ ਹੈ ਉਹਦੇ, ਚਿੰਤਾ ਵੀ, ਡਰ ਵੀ, ਖੌਫ ਵੀ, ਦ્વੈਤ ਹੁੰਦਾ ਪਹਿਲੀ ਗੱਲ ਤਾਂ। ਦ્વੈਤ ਅਗਨ ਹੁੰਦੀ ਹੈ, ਛਾਤੀ ਬਲਦੀ ਰਹਿੰਦੀ ਹੈ, ਸੜਦੀ ਰਹਿੰਦੀ ਹੈ ਸਾਰਾ ਦਿਨ। ਤੇ ਜਿਹੜੀ ਇੱਕ ਪੰਜਾਬੀ ਬੜੀ ਮਸ਼ਹੂਰ ਅਖਾਣ ਹੈ ਨਾ, ਹਿੰਦੀ ਵਿੱਚ ਵੀ ਮਸ਼ਹੂਰ ਹੈ, ਛਾਤੀ ਤੇ ਮੂੰਗ ਦਲਣਾ। ਉਹਦਾ ਮਤਲਬ ਹੈ ਕਿ ਪਹਿਲਾਂ ਹੀ ਮੈਂ ਬਹੁਤ ਅੰਦਰੋਂ ਬਲ ਸੜ ਰਿਹਾ ਵਾਂ, ਤੇ ਉਹ ਫਲਾਂ ਫਲਾਂ ਵਿਅਕਤੀ ਕਹਿੰਦਾ ਕਿ ਹੁਣ ਛਾਤੀ ਤਾਂ ਤੇਰੀ ਤਪੀ ਪਈ ਆ, ਕਿਉਂ ਨਾ ਮੈਂ ਉਹਦੇ ਉੱਤੇ ਮੂੰਗ ਦੀ ਦਾਲ ਹੀ ਬਣਾ ਲਵਾਂ ਦਲ ਕੇ। ਇਸ ਤਰ੍ਹਾਂ ਦਾ ਮਤਲਬ ਇੱਕ ਅਖਾਣ ਹੈ। ਮਤਲਬ ਇਹ ਆਪਣੀ ਛਾਤੀ ਜਿਹੜੀ ਠੰਡੀ ਹੁੰਦੀ ਨਹੀਂ ਨਾ, ਉਹ ਕਿਉਂ ਨਹੀਂ ਹੁੰਦੀ? ਕਿਉਂਕਿ ਆਪਾਂ ਸਵੇਰੇ ਉੱਠ ਕੇ ਉਹਨੂੰ ਏਕ ਓੰਕਾਰ ਸਤਿਨਾਮ, ਪ੍ਰਭੂ ਦਾ ਪਵਿੱਤਰ ਜਿਹੜਾ ਅੰਮ੍ਰਿਤ ਨਾਮ ਹੈ ਨਾ, ਅੰਮ੍ਰਿਤ ਨਾਮ, ਉਸ ਦੇ ਨਾਲ ਇਹਨੂੰ ਸਿੰਜਦੇ ਨਹੀਂ। ਜੇ ਉਹਦੀ ਬਾਰਿਸ਼ ਇਹ 'ਚ ਹੋ ਜਾਏ ਨਾ, ਉਹਦੇ ਨਾਲ ਇਹਦੀ ਸਿੰਚਾਈ ਹੋ ਜਾਵੇ, ਫਿਰ ਇਹ ਛਾਤੀ ਕਦੇ ਸੜੇ ਨਾ, ਕਦੇ ਬਲੇ ਨਾ, ਫਿਰ ਇਹ ਠੰਡੀ ਰਹੇਗੀ। ਤੇ ਇਹ ਕੰਮ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਹਰ ਰੋਜ਼। ਬਾਬਾ ਜੀ ਦਾ ਉਪਦੇਸ਼ ਹੈ, ਮੇਰੇ ਮਨ ਨਾਮ ਨਿਤ ਨਿਤ ਲੇਹ, ਜਲਤ ਨਾਹੀ ਅਗਨ ਸਾਗਰ, ਸੂਖ ਮਨ ਤਨ ਦੇਹ। ਮਨ ਵੀ ਸੁਖੀ ਹੋਊਗਾ, ਸ਼ਾਂਤ ਰਹੂਗਾ, ਤਨ ਵੀ ਰਾਜੀ ਰਹੂਗਾ। ਇੰਨਾ ਸੋਹਣਾ ਗੁਰੂ ਜੀ ਦਾ ਉਪਦੇਸ਼ ਹੈ, ਮੇਰੇ ਮਨ ਨਾਮ ਨਿਤ ਨਿਤ ਲੇਹ, ਜਲਤ ਨਾਹੀ ਅਗਨ ਸਾਗਰ, ਸੂਖ ਮਨ ਤਨ ਦੇਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।